ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜਿਨ੍ਹਾਂ ਨੇ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ। ਉਸ ਤੋਂ ਬਾਅਦ ਜੀ ਇੰਸਟਾ ਤੇ ਆਪਣਾ ਪੇਜ ਹੈ, ਉਸ ਨੂੰ ਵੀ ਜ਼ਰੂਰ ਫੋਲੋ ਕਰੋ। ਹਾਂਜੀ, ਆਪਾਂ ਬੋਲਦੇ ਹਾਂ ਜੀ ਬੁਢਲਾਡੇ ਤੋਂ, ਡਿਸਟ੍ਰਿਕਟ ਮਾਨਸਾ ਤੋਂ। ਜਿਹੜੀ ਆਪਣੀ ਇਹ ਵੀਡੀਓ ਪਾ ਰਹੇ ਹਾਂ ਜੀ ਆਪਾਂ, ਆਪਣੀ ਜਿਹੜੀ ਸ਼ਾਪ ਹੈ ਉਹ ਹੈਗੀ ਹੈ ਜੀ ਬੁਢਲਾਡਾ, ਡਿਸਟ੍ਰਿਕਟ ਮਾਨਸਾ। ਬੁਢਲਾਡਾ ਸ਼ਹਿਰ ਦੇ ਵਿੱਚ ਆਪਣੀ ਸ਼ਾਪ ਹੈ ਜੀ। ਜਦੋਂ ਆਪਾਂ ਓਵਰਬ੍ਰਿਜ ਕ੍ਰਾਸ ਕਰਕੇ ਬੋਹਾ ਰੋਡ ਨੂੰ ਜਾਂਦੇ ਹਾਂ ਜੀ, ਉੱਥੇ ਪੁਲ ਦੇ ਬਿਲਕੁਲ ਨਜ਼ਦੀਕ ਆਪਣੀ ਸ਼ਾਪ ਹੈ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ, ਸੂਟ ਲੈ ਕੇ ਆਏ ਹਾਂ, ਮਸਲੀਨ ਕਾਟਨ ਦੇ ਸੂਟ ਨੇ ਜੀ। ਨੈਕ ਲਾਈਨ ਦੇਖੋ ਬਣੀ ਵੀ ਆ। ਇਹ ਬਣਿਆ ਹੋਇਆ ਜੀ ਘੇਰਾ, ਘੇਰੇ ਦੇ ਉੱਤੇ ਦੇਖੋ ਫਲਾਰ ਦਿੱਤਾ ਗਿਆ, ਡਿਜੀਟਲ ਪ੍ਰਿੰਟ ਹੈ ਜੀ ਸਾਰਾ। ਇੱਧਰ ਦਿੱਤਾ ਗਿਆ ਜੀ ਬਾਜੂ ਦਾ ਪ੍ਰਿੰਟ, ਨਾਲ ਜੀ ਬਿਲਕੁਲ ਟੋਨ ਮੈਚ ਕਰਦੀ ਹੈਗੀ ਹੈ ਯੈਲੋ ਜੀ ਬਾਟਮ। ਇਹ ਕਲਰ ਹੈਗਾ ਜੀ, ਇਹ ਨਾ ਹੀ ਤਾਂ ਡਾਰਕ ਯੈਲੋ ਹੈ ਨਾ ਲਾਈਟ ਹੈ, ਲੈਮਨ ਤੋਂ ਥੋੜਾ ਜਿਹਾ ਇੱਕ ਟੋਨ ਡਾਰਕ ਹੈ ਜਿਹੜਾ ਬਾਟਮ ਦਾ ਕਲਰ ਹੈ ਜੀ। ਤੇ ਫੋਰ ਸਾਈਡ ਪੱਟੀ ਵਾਲਾ ਹੈਗਾ ਜੀ ਹਾਫ ਪਿਓਰ ਦਾ ਦੁਪੱਟਾ। ਫੋਰ ਸਾਈਡ ਪੱਟੀ ਹੈ ਜੀ ਦੁਪੱਟੇ ਦੇ ਉੱਤੇ, ਹਾਫ ਪਿਓਰ ਦਾ ਹੈਗਾ ਜੀ ਦੁਪੱਟਾ। ਔਰ ਜਿਹੜੀ ਸੂਟ ਦੀ ਫਰੰਟ ਬੈਕ ਸੇਮ ਹੈ ਜੀ। ਇਹ ਬੈਕ ਦਾ ਡਿਜ਼ਾਈਨ ਆਏਗਾ ਜੀ, ਇਹ ਆਏਗਾ ਫਰੰਟ ਦਾ ਡਿਜ਼ਾਈਨ। ਐਗਜ਼ੈਕਟ ਕਲਰ ਇਹ ਹੈ ਜੀ ਜਿਹੜਾ ਹੁਣ ਦਿਖ ਰਿਹਾ ਹੈ। ਰੇਟ ਹੈਗਾ ਜੀ ਸੂਟ ਦਾ ਪੰਜ ਸੌ ਅੱਸੀ ਰੁਪਏ, ਪੰਜ ਸੌ ਅੱਸੀ ਰੁਪਏ ਦਾ ਇਹ ਸੂਟ ਰਹੇਗਾ ਜੀ। ਇੱਕ ਸੂਟ ਰਹੇਗਾ ਜੀ ਇਹ ਪੰਜ ਸੌ ਅੱਸੀ ਰੁਪਏ ਦਾ। ਅਗਰ ਤੁਸੀਂ ਇਹ ਦੋ ਸੂਟ ਇਕੱਠੇ ਬਾਏ ਕਰੋਗੇ ਤਾਂ ਇਹ ਸੂਟ ਦਾ, ਇਹਨਾਂ ਦੋ ਸੂਟਾਂ ਦਾ ਰੇਟ ਰਹੇਗਾ ਜੀ ਗਿਆਰਾਂ ਸੌ ਰੁਪਏ। ਪੰਜ ਸੌ ਅੱਸੀ ਰੁਪਏ ਦਾ ਇੱਕ ਸੂਟ ਹੈ ਜੀ, ਗਿਆਰਾਂ ਸੌ ਰੁਪਏ ਦੋ ਸੂਟਾਂ ਦਾ ਰੇਟ ਰਹੇਗਾ। ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਅਵੇਲੇਬਲ ਨੇ ਜੀ। ਇੱਕ ਮੈਂ ਤੁਹਾਨੂੰ ਦਿਖਾਇਆ ਜੀ ਫਸਟ ਜਿਹੜਾ ਕਲਰ ਤੁਹਾਨੂੰ ਲੈਮਨ ਜਿਹਾ ਦਿਖਾਇਆ। ਸੈਕਿੰਡ ਜਿਹੜਾ ਕਲਰ ਹੈਗਾ ਜੀ ਪਿੰਕ। ਡਿਜ਼ਾਈਨ ਸੇਮ ਹੈ, ਸਿਰਫ ਕਲਰ ਹੀ ਡਿਫਰੈਂਟ ਹੈ ਜੀ। ਨੈਕਲਾਈਨ ਬਣੀ ਵੀ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਹੈ ਜੀ, ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਲਓ, ਪੰਜਾਹ ਤੱਕ ਲੈਂਥ ਰੈਡੀ ਹੁੰਦੀ ਹੈ। ਘੇਰੇ ਦੇ ਉੱਤੇ ਐਵੇਂ ਬੂਟਾ ਬਣਿਆ ਜੀ, ਹਨਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ, ਡਿਜੀਟਲ ਪ੍ਰਿੰਟ ਹੈ। ਉੱਪਰ ਸਰੋਸਕੀ ਦਾ ਵਰਕ ਦਿੱਤਾ ਹੋਇਆ ਜੀ, ਸਰੋਸਕੀ ਹੈ ਉੱਪਰ। ਬੈਕ ਵੀ ਸੇਮ ਹੀ ਆਏਗੀ। ਸਾਈਡ ਤੇ ਦਿੱਤਾ ਹੋਇਆ ਜੀ ਬਾਜ਼ੂ ਦਾ ਡਿਜ਼ਾਈਨ। ਔਰ ਇਹਦਾ ਸਟੱਫ ਹੈਗਾ ਜੀ cotton muslin, cotton muslin stuff ਹੈ ਜੀ। ਸਟੱਫ ਸੋਹਣਾ ਹੈ, ਕੋਈ ਬੁਰ ਵਗੈਰਾ ਨਹੀਂ ਆਏਗਾ, ਵਧੀਆ ਸਟੱਫ ਹੈ ਜੀ। ਬਿਲਕੁਲ ਟੋਨ ਮੈਚ ਕਰਦੀ ਦਿੱਤੀ ਹੈ ਜੀ, ਨਾਲ ਪਿੰਕ ਕਲਰ ਦੀ ਬਾਟਮ।
ਔਰ ਨਾਲ ਹੈਗਾ ਜੀ ਪਿਓਰ ਦਾ ਦੁਪੱਟਾ, ਹਾਫ ਪਿਓਰ ਦਾ ਦੁਪੱਟਾ, ਸੌਰੀ। ਫੋਰ ਸਾਈਡ ਪੱਟੀ ਦਿੱਤੀ ਗਈ ਹੈ ਜੀ, ਹਾਫ ਪਿਓਰ ਦਾ ਦੁਪੱਟਾ। ਫੋਰ ਸਾਈਡ ਪੱਟੀ ਦੇ ਨਾਲ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਜੀ ਇਦਾਂ। ਰੇਟ ਹੈਗਾ ਜੀ ਇਹਦਾ ਇੱਕ ਸੂਟ ਦਾ ਪੰਜ ਸੌ ਅੱਸੀ। ਅਗਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਇਹਨਾਂ ਦਾ ਰੇਟ ਹੋ ਜਾਏਗਾ ਜੀ ਗਿਆਰਾਂ ਸੌ ਰੁਪਏ। ਥਰਡ ਇਹਦੇ ਵਿੱਚ ਜਿਹੜਾ ਕਲਰ ਹੈਗਾ ਜੀ ਆਪਣਾ off white, off white bottom ਹੈ ਜੀ ਔਰ ਨਾਲ ਹੀ ਆਫ ਵਾਈਟ ਜਿਹੜਾ ਦੁਪੱਟਾ ਹੈ। ਪੱਟੀ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ, ਫੋਰ ਸਾਈਡ ਪੱਟੀ ਦਿੱਤੀ ਗਈ ਹੈ ਦੁਪੱਟੇ ਦੇ ਉੱਤੇ। ਇਹ ਹੈਗੇ ਜੀ ਆਫ ਵਾਈਟ ਬਾਟਮ। ਸ਼ਰਟ ਦਾ ਜਿਹੜਾ ਡਿਜ਼ਾਈਨ ਹੈ ਜੀ, ਉਹ ਸੇਮ ਰਹਿਣ ਵਾਲਾ ਹੈ। ਨੈਕਲਾਈਨ ਦੇ ਨਾਲ ਨਾਲ ਘੇਰੇ ਦੇ ਉੱਤੇ ਬਾਰਡਰ, ਸਰੋਸਕੀ ਦਿੱਤੀ ਗਈ ਹੈ ਜੀ ਉੱਪਰ। ਫਰੰਟ ਬੈਕ ਸੇਮ ਆਏਗਾ ਸ਼ਰਟ ਦਾ ਡਿਜ਼ਾਈਨ। ਇੱਕ ਸਾਈਡ ਤੇ ਆਏਗਾ ਜੀ ਬਾਜੂ ਦਾ ਪ੍ਰਿੰਟ, ਸੇਮ ਐਜ਼ it ਬਾਜੂ ਦਾ ਪ੍ਰਿੰਟ ਦਿੱਤਾ ਗਿਆ ਜੀ। ਇਹ ਹੈਗਾ ਜੀ ਕਲਰ ਵਾਈਟ, ਆਫ ਵਾਈਟ ਜਿਹਾ ਕਲਰ ਹੈ ਜੀ। ਨਾਲ ਹੈਗੀ ਹੈ ਬਾਟਮ ਤੇ ਬਿਲਕੁਲ ਵਾਈਟ, ਆਫ ਵਾਈਟ ਬਾਟਮ ਹੈ ਜੀ, ਆਫ ਵਾਈਟ ਹੀ ਦੁਪੱਟਾ, ਫੋਰ ਸਾਈਡ ਪੱਟੀ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਦੁਪੱਟੇ ਨੂੰ। ਰੇਟ ਸੇਮ ਹੈ ਜੀ, ਇੱਕ ਸੂਟ ਦਾ ਹੈਗਾ ਪੰਜ ਸੌ ਅੱਸੀ, ਦੋ ਸੂਟਾਂ ਦਾ ਹੈਗਾ ਆਪਣਾ ਗਿਆਰਾਂ ਸੌ ਰੁਪਏ। ਜਿਹੜਾ ਇਹਦਾ ਇਸ ਤੋਂ ਬਾਅਦ ਵਾਲਾ ਕਲਰ ਹੈਗਾ ਜੀ ਆਪਣੇ ਕੋਲੇ ਗ੍ਰੀਨ, ਸੀ ਗ੍ਰੀਨ ਜਿਹਾ ਕਲਰ ਹੈ ਜੀ। ਇਹ ਸੂਟ ਆਪਾਂ ਆਫਰ ਦੇ ਵਿੱਚ ਲੈ ਕੇ ਆਏ ਆ। ਇੱਕ ਕਲਰ ਹੈਗਾ ਦਾ ਸੀ ਗ੍ਰੀਨ, ਸੀ ਗ੍ਰੀਨ ਹੀ ਬਾਟਮ ਆਏਗੀ ਔਰ ਨਾਲ ਆਏਗਾ ਜੀ ਦੁਪੱਟਾ, ਫੋਰ ਸਾਈਡ ਪੱਟੀ ਵਾਲਾ ਆਏਗਾ ਦੁਪੱਟਾ। ਸਰੋਸਕੀ ਦਿੱਤੀ ਹੋਈ ਹੈ ਜੀ ਉੱਪਰ। ਸਟੱਫ ਹੈਗਾ ਇਹਦਾ ਮਸਲੀਨ ਕਾਟਨ, ਮਸਲੀਨ ਕਾਟਨ ਇਹਦਾ ਸਟੱਫ ਰਹਿਣ ਵਾਲਾ ਹੈ। ਇਹਦੇ ਇਹਦੇ ਵਿੱਚ ਆਪਣੇ ਕੋਲੇ ਦੇਖੋ ਚਾਰ ਕਲਰ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਜੀ। ਇੱਕ ਯੈਲੋ ਹੋ ਗਿਆ, ਇੱਕ ਆਫ ਵਾਈਟ ਹੋ ਗਿਆ, ਇੱਕ ਸੀ ਗ੍ਰੀਨ ਹੋ ਗਿਆ ਔਰ ਜਿਹੜਾ ਨੀਚੇ ਵਾਲਾ ਕਲਰ ਹੈ ਜੀ, ਇਹ ਵਾਲਾ ਥੋੜਾ ਜਿਹਾ ਪੀਚ ਦੇ ਵਿੱਚ ਪਿੰਕ ਜਿਹਾ। ਹੁਣ ਓਰੀਜਨਲ ਜਿਹੜਾ ਪਿੰਕ ਕਲਰ ਹੁੰਦਾ ਉਹ ਹੈ, ਓਰੀਜਨਲ ਪਿੰਕ ਹੈ ਜੀ ਇਹ। ਜਿਹੜਾ ਇਹ ਵਾਲਾ ਸੀਗਾ ਜੀ ਦੇਖੋ ਪੀਚ, ਥੋੜਾ ਜਿਹਾ ਡਿਫਰੈਂਸ ਇਹਨਾਂ ਦੇ ਵਿੱਚ, ਪੀਚ ਪਿੰਕਿਸ਼ ਜਿਹਾ ਸੀਗਾ। ਇਹ ਹੈਗਾ ਓਰੀਜਨਲ ਜਿਹੜਾ ਪਿੰਕ ਹੁੰਦਾ, ਹੌਟ ਪਿੰਕ, ਉਹ ਵਾਲਾ ਕਲਰ ਹੈ ਜੀ। ਫਿਨਿਸ਼ਿੰਗ ਦਿੱਤੀ ਗਈ ਹੈ ਜੀ ਦੁਪੱਟੇ ਤੇ ਫੋਰ ਸਾਈਡ ਪੱਟੀ ਲਾ ਕੇ। ਹਾਫ ਪਿਓਰ ਦਾ ਦੁਪੱਟਾ ਰਹਿਣ ਵਾਲਾ ਹੈ ਜੀ। ਦੁਪੱਟੇ ਦੀ ਲੈਂਥ ਵਧੀਆ ਹੋਏਗੀ ਜੀ, ਇਦਾਂ ਦਾ ਕੋਈ ਵੀ ਨਹੀਂ ਹੈ ਵੀ ਦੁਪੱਟਾ ਛੋਟਾ ਜਿਹਾ ਹੋਊਗਾ। ਲੈਂਥ ਵਿਡਥ ਵਾਈਜ਼ ਦੁਪੱਟਾ ਬਹੁਤ ਸੋਹਣਾ ਹੋਊ, ਮਤਲਬ ਲੈਂਥ ਵਿਡਥ ਦਾ ਵਧੀਆ ਦੁਪੱਟਾ ਹੈ।
ਢਾਈ ਮੀਟਰ ਦੀ ਲੈਂਥ ਦਾ ਇਹ ਦੁਪੱਟਾ ਹੈ ਜੀ। ਦੁਪੱਟੇ ਦੀ ਲੈਂਥ ਤੇ ਵਿਡਥ ਦੋਨੇ ਵਧੀਆ ਨੇਗੀਆਂ। ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਰਹਿਣ ਵਾਲਾ ਹੈ ਜੀ। ਔਰ ਜਿਹੜੀ ਦੁਪੱਟੇ ਦੀ ਵਿਡਥ ਹੈ, ਉਹਦਾ ਜਿੱਦਾਂ ਆਮ ਦੁਪੱਟੇ ਦੀ ਹੁੰਦੀ ਉੱਦਾਂ ਵਿਡਥ ਹੈ ਇਹਦੀ, ਚੌੜਾਈ ਵੀ ਵਧੀਆ, ਲੰਬਾਈ ਵੀ ਵਧੀਆ ਜੀ। ਔਰ ਜਿਹੜੀ ਇਹਦੀ ਪੱਟੀ ਲੱਗੀ ਵੀ ਹੈ ਜੀ, ਉਹ ਵੀ ਬਹੁਤ ਫਿਨਿਸ਼ਿੰਗ ਨਾਲ ਲੱਗੀ ਹੋਈ ਹੈ, ਕੋਈ ਵੀ ਇੱਦਾਂ ਦਾ ਕੰਮ ਨਹੀਂ ਕੀਤਾ ਹੈ। ਬਹੁਤ ਸੋਹਣਾ ਪੱਟੀ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ। ਦੁਪੱਟੇ ਸਾਰੇ ਇਸੇ ਸੇਮ ਸਟਾਈਲ ਦੇ ਨੇ ਜੀ, ਹੈ ਨਾ। ਇਹ ਕਲਰ ਹੈਗਾ ਪਿੰਕ, ਜਿਹੜੇ ਮੈਂ ਤੁਹਾਨੂੰ ਨੀਚੇ ਖੋਲਿਆ ਜੀ, ਇੱਕ ਖੋਲਿਆ ਸੀ ਯੈਲੋ, ਪੀਚ ਔਰ ਆਫ ਵਾਈਟ, ਗ੍ਰੀਨ ਔਰ ਪਿੰਕ। ਕਲਰ ਸਾਰੇ ਹੀ ਬਹੁਤ ਸੋਹਣੇ ਨੇ, ਬਿਲਕੁਲ ਟੋਨ ਮੈਚ ਕਰਦੀ ਪਲੇਨ ਆਏਗੀ ਬਾਟਮ। ਔਰ ਇਹਨਾਂ ਸੂਟਾਂ ਦੀ ਲੈਂਥ ਦਾ ਕੋਈ ਵੀ ਇਸ਼ੂ ਨਹੀਂ ਹੈ, ਤੁਸੀਂ ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਹੋ। ਅਰਾਊਂਡ ਪੰਜਾਹ ਵੀ ਲੈਂਥ ਤਿਆਰ ਹੋ ਜੂਗੀ। ਜਿਹੜੀਆਂ ਮੇਰੀਆਂ ਭੈਣਾਂ ਲੰਬੇ ਲੰਬੇ ਨੇ, ਹੈ ਨਾ, ਹਾਈਟ ਵਾਈਜ਼ ਲੰਮੀਆਂ ਹੈ ਔਰ ਕੱਦ ਜਿਨ੍ਹਾਂ ਦੇ ਜ਼ਿਆਦਾ ਹਾਈਟ ਜ਼ਿਆਦਾ ਹੈ, ਉਹ ਆਪਣੀ ਸ਼ਰਟ ਦਾ ਜਿਹੜਾ ਲੈਂਥ ਜ਼ਿਆਦਾ ਰੱਖਦੀਆਂ, ਉਸ ਅਕੋਰਡਿੰਗ ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ। ਔਰ ਫਲਾਵਰ ਦਿੱਤਾ ਗਿਆ ਜੀ, ਡਿਜੀਟਲ ਫਲਾਵਰ ਹੈ ਫਰੰਟ ਬੈਕ ਦੇ ਉੱਪਰ। ਔਰ ਜਿਹੜੀ ਸਰੋਸਕੀ ਦਿੱਤੀ ਗਈ ਹੈ, ਸਰੋਸਕੀ ਦਾ ਵਰਕ ਤੁਸੀਂ ਦੇਖ ਹੀ ਸਕਦੇ ਹੋ, ਉੱਪਰ ਸਰੋਸਕੀ ਦਿੱਤੀ ਗਈ ਹੈ। ਫਰੰਟ ਦੇ ਉੱਪਰ ਵੀ ਸੇਮ ਫਲਾਵਰ ਆਏਗਾ ਜੀ, ਬੈਕ ਦੇ ਉੱਪਰ ਸੇਮ ਆਏਗਾ, ਸਾਈਡ ਤੇ ਆਊਗੀ ਬਾਜੂ ਔਰ ਨਾਲ ਬਿਲਕੁਲ ਟੋਨ ਮੈਚ ਕਰਦੀ ਆਏਗੀ ਜੀ ਬਾਟਮ, ਕਾਟਨ ਦੀ ਬਾਟਮ ਹੈ। ਔਰ ਆਪਣਾ ਜਿਹੜਾ ਸੂਟ ਦਾ ਸਟੱਫ ਰਹਿਣ ਵਾਲਾ ਜੀ, ਸ਼ਰਟ ਦਾ ਸਟੱਫ ਰਹਿਣ ਵਾਲਾ ਜੀ ਮਸਲੀਨ ਕਾਟਨ, ਵਧੀਆ ਸਟੱਫ ਹੈ, ਕੋਈ ਖਰਾਬ ਹੋਣ ਵਾਲਾ ਸਟੱਫ ਨਹੀਂ ਇਹਨਾਂ ਸੂਟਾਂ ਦਾ। ਇਹਨਾਂ ਦਾ ਕਲਰ ਵਗੈਰਾ ਦੀ ਕੋਈ ਵੀ ਇੱਦਾਂ ਇਸ਼ੂ ਨਹੀਂ ਹੈ ਵੀ ਇਹਨਾਂ ਦਾ ਕਲਰ ਜਾਊਗਾ, ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਆਊਗੀ। ਹਾਂ, ਅਗਰ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੁਛ ਵੀ ਵਧੀਆ ਲੱਗਿਆ, ਮੈਂ ਤੁਹਾਨੂੰ ਪੰਜ ਕਲਰ ਦਿਖਾਏ ਨੇ ਜੀ। ਇੱਕ ਇਹ ਹੈਗਾ ਹੌਟ ਪਿੰਕ ਦੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇੱਕ ਹੈਗਾ ਜੀ ਸੀ ਗ੍ਰੀਨ, ਸਾਰਿਆਂ ਨਾਲ ਸਲਵਾਰ ਦੁਪੱਟਾ ਸਾਰਿਆਂ ਦੇ ਨਾਲ ਆਏਗਾ। ਇੱਕ ਹੈਗਾ ਜੀ ਆਫ ਵਾਈਟ, ਬਹੁਤ ਸੋਹਣਾ ਪੀਸ ਲੱਗ ਰਿਹਾ ਜੀ, ਆਫ ਵਾਈਟ ਬਹੁਤ ਪਿਆਰਾ ਲੱਗ ਰਿਹਾ ਆਫ ਵਾਈਟ। ਇੱਕ ਹੈਗਾ ਜੀ ਆਪਣਾ ਪੀਚ ਔਰ ਲਾਸਟ ਹੈਗਾ ਜੀ ਆਪਣਾ ਲੈਮਨ ਯੈਲੋ। ਯੈਲੋ ਲੈਮਨ ਤੋਂ ਥੋੜ੍ਹਾ ਜਿਹਾ ਇੱਕ ਟੋਨ ਡਾਰਕ ਹੀ ਹੈ, ਲਾਈਟ ਨਹੀਂ ਹੈਗਾ, ਲਾਈਟ ਯੈਲੋ ਨਹੀਂ ਹੈ। ਬਹੁਤ ਸੋਹਣੇ ਸੋਹਣੇ ਕਲਰ ਨੇ ਜਿਹੜੇ ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਆਏ ਨੇ। ਕਲਰ ਸਾਰੇ ਹੀ ਬਹੁਤ ਸੋਹਣੇ ਆਏ ਨੇ ਜੀ, ਕੋਈ ਇੱਦਾਂ ਦੀ ਗੱਲ ਨਹੀਂ। ਔਰ ਜਿਹੜਾ ਸਟੱਫ ਆਇਆ ਉਹ ਵੀ ਬਹੁਤ ਸੋਹਣਾ ਸਟੱਫ ਹੈ, ਮਸਲੀਨ ਕਾਟਨ ਸਟੱਫ ਹੈ ਜੀ। ਜਿਹੜੀ ਬਾਟਮ ਦਾ ਸਟੱਫ ਰਹਿਣ ਵਾਲਾ ਹੈ ਜੀ, ਉਹ ਹੈਗੀ ਹੈ ਕਾਟਨ ਦੀ ਬਾਟਮ ਲਾਈ ਹੋਈ ਹੈ ਨਾਲ, ਬਾਟਮ ਦਾ ਸਟੱਫ ਵੀ ਅੱਛਾ ਹੈ ਜੀ। ਦੁਪੱਟਾ ਹੈਗਾ ਹਾਫ ਪਿਓਰ ਦਾ, ਸਾਈਡ ਫੋਰ ਸਾਈਡ ਪੱਟੀ ਦੇ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਔਰ ਜਿਹੜੀ ਨੈਕ ਲਾਈਨ ਦਿੱਤੀ ਗਈ ਹੈ ਜੀ, ਨੈਕ ਪੱਟੀ ਦਿੱਤੀ ਗਈ ਹੈ, ਉਹ ਵੀ ਬਹੁਤ ਸੋਹਣੀ ਦਿੱਤੀ ਗਈ ਹੈ ਜੀ, ਉਸ ਤੇ ਵੀ ਸਰੋਸਕੀ ਦਿੱਤੀ ਗਈ ਹੈ। ਪ੍ਰਿੰਟ ਹੈਗਾ ਜੀ ਇਹਨਾਂ ਸੂਟਾਂ ਦਾ ਡਿਜੀਟਲ ਪ੍ਰਿੰਟ ਹੈ ਜੀ, ਕੋਈ ਵੀ ਇੱਦਾਂ ਦਾ ਪ੍ਰਿੰਟ ਨਹੀਂ ਹੈਗਾ, ਕੋਈ ਮਿਸ ਮਿਸ ਪ੍ਰਿੰਟਿੰਗ ਨਹੀਂ ਕਿਤੇ ਵੀ। ਔਰ ਇਹ ਸੂਟਾਂ ਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਜੀ, ਇੱਕ ਸੂਟ ਆਏਗਾ ਪੰਜ ਸੌ ਅੱਸੀ ਰੁਪਏ ਦਾ। ਅਗਰ ਤੁਸੀਂ ਦੋ ਸੂਟ ਸਾਡੇ ਤੋਂ ਬਾਈ ਕਰਨੇ ਆ, ਲੈਣੇ ਆ, ਤਾਂ ਦੋ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ ਗਿਆਰਾਂ ਸੌ ਰੁਪਏ। ਗਿਆਰਾਂ ਸੌ ਰੁਪਏ ਦੇ ਵਿੱਚ ਤੁਸੀਂ ਦੋ ਸੂਟ ਮਤਲਬ ਲੈ ਸਕਦੇ ਹੋ। ਅੱਜ ਤੋਂ ਬਾਅਦ ਆਪਾਂ ਵੀਡੀਓ ਦੇ ਵਿੱਚ ਆਫਰਾਂ ਪਾਇਆ ਕਰਾਂਗੇ ਜੀ, ਕਿਉਂਕਿ ਹੁਣ ਤਿਉਹਾਰ ਵੀ ਆ ਰਹੇ ਨੇ ਅੱਗੇ, ਹਨਾ। ਆਫਰ ਵਾਲੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਅੱਜ ਤੋਂ ਆਪਣੀ ਆਫਰ ਜਿਹੜੀ ਸ਼ੁਰੂ ਹੈ। ਔਰ ਇਹਨਾਂ ਸੂਟਾਂ ਨੂੰ ਆਪਾਂ ਜੇ ਤੁਸੀਂ ਬਾਈ ਕਰਦੇ ਹੋ, ਇੱਕ ਸੂਟ ਮਿਲੇਗਾ ਤੁਹਾਨੂੰ ਪੰਜ ਸੌ ਅੱਸੀ ਦਾ, ਦੋ ਸੂਟ ਮਿਲਣਗੇ ਗਿਆਰਾਂ ਸੌ ਦੀ ਰੇਂਜ ਦੇ ਵਿੱਚ। ਬਹੁਤ ਸੋਹਣੇ ਇਹ ਸੂਟ ਨੇ ਜੀ, ਤੁਸੀਂ ਕਿਸੇ ਨੂੰ ਦੇ ਵੀ ਸਕਦੇ ਹੋ, ਖੁਦ ਵੀ ਵੇਅਰ ਕਰ ਸਕਦੇ ਹੋ। ਸਟੱਫ ਵਧੀਆ, ਕੋਈ ਇਸ਼ੂ ਨਹੀਂ ਹੈ। ਔਰ ਹਾਫ ਪਿਓਰ ਦਾ ਆਏਗਾ ਦੁਪੱਟਾ।
ਔਰ ਅਗਰ ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਤੇ ਆਪਣਾ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰਕੇ, ਔਰ ਇਨਕੁਆਇਰੀ ਕਰ ਸਕਦੇ ਹੋ ਵੀ ਕਿੰਨੇ ਦਾ ਸੂਟ ਹੈ, ਕਿਵੇਂ ਕਿਵੇਂ ਕੁਝ ਵੀ ਕੁਐਸਚਨਿੰਗ ਕਰ ਸਕਦੇ ਹੋ। ਅਗਰ ਇਹਨਾਂ ਸੂਟਾਂ ਦੇ ਵਿੱਚ ਕੁਝ ਵੀ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਮੈਨੂੰ ਜ਼ਰੂਰ ਮੇਰੀ ਮੈਨੂੰ ਵੀ ਸੇਵਾ ਦਾ ਮੌਕਾ ਦਿਓ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।